ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਨਮਸਕਾਰ ਗੁਰਦੇਵ ਕੋ।
ਹਾਂਜੀ, ਇੱਥੇ ਇੱਕ ਓੰਕਾਰ ਸਤਿਗੁਰ ਪ੍ਰਸਾਦ, ਵਾਰਾਂ ਗਿਆਨ ਰਤਨਾਵਲੀ, ਭਾਈ ਗੁਰਦਾਸ ਭੱਲੇ ਕਾ ਬੋਲਣਾ। ਆਮ ਜਿਹੜੀਆਂ ਛਪੀਆਂ ਪੋਥੀਆਂ ਨੇ ਉਹਨਾਂ ਵਿੱਚ ਸਿੱਧਾ ਹੀ ਮੰਗਲ ਕਰਕੇ ਤੇ ਇਹ ਜਾਂ ਭਾਈ ਗੁਰਦਾਸ ਜੀ ਇਕੱਲਾ ਹੀ ਲਿਖਿਆ ਹੁੰਦਾ।
ਹਾਂਜੀ।
ਪਰ ਇਹ ਜਿਹੜੇ ਪੁਰਾਣੇ ਹੈਗੇ ਆ, ਇਹਦੇ ਸਰੂਪ ਆਪਾਂ ਨੂੰ ਮਿਲਦੇ ਆ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਜਿਹੜੇ ਲਿਖੇ ਹੋਏ ਹੱਥ ਲਿਖਤ, ਉਹਨਾਂ ਵਿੱਚ ਮੰਗਲ ਤੋਂ ਬਾਅਦ ਵਾਰਾਂ ਗਿਆਨ ਰਤਨਾਵਲੀ ਤੇ ਡੰਡੀਆਂ ਦੋ, ਭਾਈ ਗੁਰਦਾਸ ਭੱਲੇ ਕਾ ਬੋਲਣਾ, ਫਿਰ ਅੱਗੇ ਸ਼ੁਰੂ ਹੁੰਦੀ ਆ ਨਮਸਕਾਰ। ਹਾਂਜੀ, ਪੜ੍ਹੀਏ ਜੀ।
ਨਮਸਕਾਰ ਗੁਰਦੇਵ ਕੋ, ਸਤਨਾਮ ਜਿਸ ਮੰਤਰ ਸੁਣਾਇਆ।
ਹਾਂਜੀ, ਇਹ ਵੀ ਜਿਹੜਾ ਕੋ ਸ਼ਬਦ ਆ ਇਹ ਆਮ ਹੋੜੇ ਨਾਲ ਛਪਿਆ ਹੋਇਆ ਮਿਲਦਾ ਵਾ, ਪਰ ਇਹ ਕੱਕਾ ਊੜੇ ਨੂੰ ਔਂਕੜ, ਇਹ ਮੁੱਖ ਸ਼ਬਦ ਜਿਹੜਾ ਵਾ ਇਹ ਪੁਰਾਣੀਆਂ ਪੋਥੀਆਂ ਦੇ ਵਿੱਚ ਹੱਥ ਲਿਖਤ ਦੇ ਵਿੱਚ ਸਾਨੂੰ ਜ਼ਿਆਦਾ ਦੇਖਣ ਦੇ ਵਿੱਚ ਮਿਲਦਾ ਵਾ। ਸੋ ਇਹਨੂੰ ਕੱਕਾ ਊੜੇ ਨੂੰ ਔਂਕੜ ਇਹ ਮੁੱਖ ਰੂਪ ਦੇ ਵਿੱਚ ਨੋਟ ਕਰ ਲੈਣਾ। ਹਾਂਜੀ।
ਭਵਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹਿ ਸਮਾਇਆ।
ਹਾਂ, ਇਹ ਵਿੱਚੋਂ ਸ਼ਬਦ ਵੀ ਜਿਹੜਾ ਇਹ ਕਨੌੜੇ ਦੇ ਨਾਲ ਜ਼ਿਆਦਾ ਹੱਥ ਲਿਖਤ ਪੋਥੀਆਂ ਦੇ ਵਿੱਚ ਮਿਲਦਾ ਵਾ। ਸੋ ਇਹ ਵਾਵੇ ਸਿਹਾਰੀ ਚੱਚੇ ਨੂੰ ਕਨੌੜਾ, ਭਵਜਲ ਵਿੱਚੋਂ ਕੱਢ ਕੇ। ਹਾਂਜੀ।
ਜਨਮ ਮਰਨ ਭਉ ਕਟਿਆ, ਸੰਸਾ ਰੋਗ ਵਿਜੋਗ ਮਿਟਾਇਆ।
ਹਾਂ, ਉੱਦਾਂ ਇਹ ਵਿਜੋਗ ਜਿਹੜਾ ਸ਼ਬਦ ਆ ਇਹ ਜੱਜੇ ਨਾਲ ਮੁੱਖ ਪਾਠ ਆ ਤੇ ਵਿਯੋਗ ਯਈਏ ਨਾਲ ਵੀ ਕਈਆਂ ਪੋਥੀਆਂ ਦੇ ਵਿੱਚ ਮਿਲਦਾ ਵਾ, ਪਰ ਜ਼ਿਆਦਾਤਰ ਜਿਹੜਾ ਹੱਥ ਲਿਖਤ ਸਰੂਪਾਂ ਦੇ ਵਿੱਚ ਜਿਹੜਾ ਪਾਠ ਆ ਉਹ ਜੱਜੇ ਦੇ ਨਾਲ ਵਿਜੋਗ ਲਿਖਿਆ ਹੋਇਆ ਜ਼ਿਆਦਾ ਮਿਲਦਾ। ਹਾਂਜੀ।
ਸੰਸਾ ਇਹੋ ਸੰਸਾਰ ਹੈ, ਜਨਮ ਮਰਨ ਵਿੱਚ ਦੁੱਖ ਸਵਾਇਆ।
ਹਾਂ, ਇਹ ਜਿਹੜਾ ਸਵਾਇਆ ਆਮ ਲਿਖਿਆ ਵਾਵੇ ਨਾਲ ਮਿਲਦਾ, ਜਨਮ ਮਰਨ ਵਿੱਚ ਦੁੱਖ ਸਬਾਇਆ, ਇਹ ਬੱਬੇ ਦੇ ਨਾਲ ਜਿਹੜੀਆਂ ਹੱਥ ਲਿਖਤ ਪੋਥੀਆਂ ਨੇ ਉਹਦੇ ਨਾਲ ਬੱਬੇ ਨਾਲ ਇਹ ਪਾਠ ਹੁੰਦਾ। ਸੋ ਇਹ ਬੱਬੇ ਦੇ ਨਾਲ ਇਸ ਨੂੰ ਨੋਟ ਕਰਨਾ, ਕਿਉਂਕਿ ਜਿਹੜੀਆਂ ਆਮ ਇਹ ਭਾਵੇਂ ਮੂਲ ਰੂਪ ਦੇ ਵਿੱਚ ਜਾਂ ਟੀਕੇ ਭਾਈ ਗੁਰਦਾਸ ਜੀ ਦੀ ਵਾਰਾਂ ਦੇ ਛਪਦੇ ਆ, ਸੋ ਉਹਦੇ ਵਿੱਚ ਕੀ ਆ ਕਿ ਜ਼ਿਆਦਾ ਜਿਹੜੀਆਂ ਔਂਕੜ ਸਿਹਾਰੀਆਂ ਨੇ ਉਹਨਾਂ ਨੂੰ ਬੇਧਿਆਨੀ ਦੇ ਨਾਲ ਛਾਪਿਆ ਹੋਇਆ ਵਾ। ਪਰ ਜਦੋਂ ਅਸੀਂ ਪੁਰਾਤਨ ਸਰੂਪਾਂ ਦੇ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਦਰਸ਼ਨ ਕਰਦੇ ਹਾਂ, ਸੋ ਉਹਨਾਂ ਵਿੱਚੋਂ ਸਾਨੂੰ ਜਿਹੜੇ ਪਾਠ ਨੇ ਉਹ ਕਿਸੇ ਹੋਰ ਰੂਪ ਦੇ ਵਿੱਚ ਮਿਲਦੇ ਆ। ਸੋ ਇਹਦੀ ਬੜੀ, ਕਿਉਂਕਿ ਭਾਈ ਗੁਰਦਾਸ ਜੀ ਦੀਆਂ ਵਾਰਾਂ ਨੂੰ ਅਣਗੌਲਿਆ ਗਿਆ ਵਾ ਵਿਦਵਾਨਾਂ ਦੇ ਵੱਲੋਂ, ਸੋ ਸਾਨੂੰ ਜਿੱਥੇ ਅਸੀਂ ਹੋਰ ਗ੍ਰੰਥਾਂ ਦਾ ਪਠਨ ਪਾਠਨ ਅਧਿਐਨ ਕਰਦੇ ਹਾਂ, ਸੋ ਸਾਨੂੰ ਜ਼ਰੂਰੀ ਆ ਕਿ ਇਹ ਭਾਈ ਗੁਰਦਾਸ ਜੀ ਦੀ ਜੋ ਬਾਣੀ ਨੂੰ, ਜਿਨ੍ਹਾਂ ਨੂੰ ਗੁਰਬਾਣੀ ਦੀ ਭਾਈ ਗੁਰਦਾਸ ਦੀਆਂ ਵਾਰਾਂ ਔਰ ਕਵਿਤ ਸਵਈਆਂ ਨੂੰ ਜੋ ਗੁਰਬਾਣੀ ਦੀ ਕੁੰਜੀ ਦਾ ਦਰਜਾ ਦਿੱਤਾ ਹੋਇਆ ਵਾ, ਸੋ ਉਹਨਾਂ ਦੀ ਪਾਵਨ ਰਚਨਾ ਨੂੰ ਵੀ ਸਾਨੂੰ ਪੜ੍ਹਨਾ ਔਰ ਉਹਨਾਂ ਦੀ ਸੁਧਾਈ ਕਰਨੀ ਕਰਾਉਣੀ, ਪਠਨ ਪਾਠਨ ਕਰਨਾ ਬੜਾ ਜ਼ਰੂਰੀ ਆ। ਸੋ ਇਹ ਆਪਾਂ ਬਹੁਤ ਸਤਿਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਇਹ ਜਿਹੜੀ ਸੁਧਾਈ ਆ ਉਹ ਨਾਲ ਸੰਥਿਆ ਦੇ ਕਰ ਰਹੇ ਹਾਂ। ਸੋ ਸਤਿਗੁਰੂ ਸਾਹਿਬ ਜੀ ਆਪ ਕਿਰਪਾ ਕਰਕੇ ਇਹ ਕਰਵਾ ਲੈਣ। ਸੋ ਅੱਗੇ ਪੜ੍ਹੋ ਜੀ।
ਜਮ ਦੰਡ ਸਿਰੋਂ ਨਾ ਉਤਰੈ, ਸਾਕਤ ਦੁਰਜਨ ਜਨਮ ਗਵਾਇਆ।
ਹੂੰ ਹਾਂਜੀ ਹਾਂ, ਇਹ ਡੰਡ ਇਹ ਦੱਦੇ ਦੇ ਨਾਲ ਵੀ ਮਿਲਦਾ, ਪਰ ਹੱਥ ਲਿਖਤ ਪੋਥੀਆਂ 'ਚ ਇਹ ਦੋਵੇਂ ਡੱਡੇ ਡੱਡੇ ਟਿੱਪੀ ਡੱਡੇ ਔਂਕੜ, ਜਮ ਡੰਡ ਸਿਰੋਂ ਨਾ ਉਤਰੈ, ਇਹ ਮੁੱਖ ਰੂਪ ਦੇ ਵਿੱਚ ਸਮਝਣਾ।
ਚਰਨ।
ਹਾਂਜੀ।